ਮੇਲਾ ਤੀਆਂ ਦਾ। ਪੰਜਾਬ ਆਪਣੇ ਅਮੀਰ ਵਿਰਸੇ ਅਤੇ ਸੱਭਿਆਚਾਰ ਲਈ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਇੱਥੇ ਸਾਰਾ ਸਾਲ ਬਹੁਤ ਸਾਰੇ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਏ ਜਾਂਦੇ ਹਨ। ਇਹਨਾਂ ਤਿਉਹਾਰਾਂ ਵਿੱਚੋਂ ਤੀਆਂ ਦੇ ਤਿਉਹਾਰ ਦਾ ਵਿਸ਼ੇਸ਼ ਮਹੱਤਵ ਹੈ। ਤੀਆਂ ਦਾ ਤਿਉਹਾਰ ਸਾਉਣ ਮਹੀਨੇ ਦੇ ਚਾਨਣ ਪੱਖ ਦੇ ਤੀਜੇ ਦਿਨ ਮਨਾਇਆ ਜਾਂਦਾ ਹੈ। ਇਸ ਲਈ ਇਸ ਨੂੰ ਸਾਉਣੀ ਤੀਆਂ ਜਾਂ ਹਰਿਆਲੀ ਤੀਆਂ ਵੀ ਕਿਹਾ ਜਾਂਦਾ ਹੈ। ਪੰਜਾਬ ਵਿੱਚ ਤੀਜ ਦਾ ਤਿਉਹਾਰ ਖਾਸ ਕਰਕੇ ਔਰਤਾਂ ਲਈ ਖੁਸ਼ੀ ਅਤੇ ਉਤਸ਼ਾਹ ਨਾਲ ਭਰਿਆ ਹੁੰਦਾ ਹੈ। ਸਾਰੀਆਂ ਔਰਤਾਂ ਅਤੇ ਕੁੜੀਆਂ ਇਸ ਤਿਉਹਾਰ ਦੇ ਸ਼ਗਨ ਲਈ ਇਕੱਠੀਆਂ ਹੁੰਦੀਆਂ ਹਨ। ਜਿੱਥੇ ਅੱਜ ਕੱਲ੍ਹ ਵੀ ਕਈ ਥਾਵਾਂ 'ਤੇ ਪੁਰਾਣੇ ਸਮਿਆਂ ਅਨੁਸਾਰ ਮਾਪੇ ਸਾਵਣ ਅਤੇ ਤੀਜ ਦਾ ਮਹੀਨਾ ਮਨਾਉਣ ਲਈ ਆਪਣੀ ਧੀਆਂ ਨੂੰ ਸਹੁਰੇ ਘਰੋਂ ਲਿਆਉਂਦੇ ਹਨ, ਉੱਥੇ ਹੀ ਕੁਝ ਔਰਤਾਂ ਆਪਣੇ ਸਹੁਰੇ ਘਰ ਵਿੱਚ ਤੀਜ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਉਂਦੀਆਂ ਹਨ। ਕਲੱਬ ਫਿਟਨੈਸ ਲਵਰਸ ਪੰਜਾਬ ਵੱਲੋਂ ਸ਼ਹਿਰ ਪਟਿਆਲਾ ਦੇ ਬਾਰਾਂਦਰੀ ਗਾਰਡਨ ਵਿੱਚ ਮੇਲਾ ਤੀਆਂ ਦਾ ਆਯੋਜਿਤ ਕੀਤਾ ਗਿਆ, ਜਿਸ ਵਿੱਚ ਕਲੱਬ ਦੀਆਂ ਮੁਟਿਆਰਾਂ ਨੇ ਗਿੱਧਾ ਪਾ ਕੇ ਰੌਣਕ ਵਿੱਚ ਵਾਧਾ ਕੀਤਾ। ਇਸ ਸਮਾਗਮ ਵਿੱਚ ਮੁਟਿਆਰਾਂ ਬੱਚਿਆਂ ਨੇ ਪੀਂਘਾਂ ਝੂਲਦੇ ਹੋਏ ਅਤੇ ਚਰਖਾ ਚਲਾ ਕੇ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ। ਪੰਜਾਬ ਵਿੱਚ ਤੀਆਂ ਤੋਂ ਪਹਿਲਾਂ ਮਹਿੰਦੀ ਲਗਾਉਣ ਦੀ ਰਸਮ ਦਾ ਬਹੁਤ ਸੱਭਿਆਚਾਰਕ ਅਤੇ ਭਾਵਨਾਤਮਕ ਮਹੱਤਵ ਹੈ। ਤੀਜ ਤੋਂ ਇੱਕ ਜਾਂ ਦੋ ਦਿਨ ਪਹਿਲਾਂ ਔਰਤਾਂ ਅਤੇ ਕੁੜੀਆਂ ਆਪਣੇ ਹੱਥਾਂ ਅਤੇ ਪੈਰਾਂ 'ਤੇ ਮਹਿੰਦੀ ਲਗਾਉਂਦੀਆਂ ਹਨ, ਇਕੱਠੀਆਂ ਹੁੰਦੀਆਂ ਹਨ। ਮਹਿੰਦੀ ਵਿੱਚ ਬਣਾਏ ਫੁੱਲ ਬੂਟਿਆਂ, ਮੋਰ, ਘੁੱਗੀਆਂ, ਅੰਬੀਆਂ ਅਤੇ ਹੋਰ ਰੰਗਲੇ ਡਿਜ਼ਾਈਨ ਮੁਟਿਆਰਾਂ ਦੀ ਸੁੰਦਰਤਾ ਨੂੰ ਚਾਰ ਚੰਨ ਲਾ ਦਿੰਦੇ ਹਨ। ਮਹਿੰਦੀ ਲਗਾਉਣ ਦੇ ਇਕੱਠ ਵਿੱਚ ਇੱਕ ਦੂਜੇ ਨਾਲ ਹੁੰਦੇ ਮਜ਼ਾਕ ਤੇ ਕਲੋਲਾਂ, ਗੀਤਾਂ ਅਤੇ ਗੱਲਾਂ ਦੀਆਂ ਆਵਾਜ਼ਾਂ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਬਣਾਉਂਦੀਆਂ ਹਨ। ਇਸ ਸਮਾਗਮ ਵਿੱਚ ਪਤੰਗਾਂ ਅਤੇ ਡੋਰੀਆਂ ਨਾਲ ਸਜਾਵਟ ਕੀਤੀ ਗਈ ਸੀ, ਜਿਹੜਾ ਕਿ ਬੜਾ ਮਨਮੋਹਕ ਦ੍ਰਿਸ਼ ਲੱਗ ਰਿਹਾ ਸੀ। ਪਟਿਆਲਾ ਸ਼ਹਿਰ ਦੀ ਨਾਮੀ ਸ਼ਖਸੀਅਤ ਨੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ ਅਤੇ ਸਵੇਰੇ ਬਾਰਾਂਦਰੀ ਗਾਰਡਨ ਵਿੱਚ ਆਏ ਲੋਕਾਂ ਨੇ ਵੀ ਇਸ ਤਿਉਹਾਰ ਦਾ ਆਨੰਦ ਮਾਣਿਆ। ਤੀਜ ਦੇ ਮੇਲੇ ਦੇ ਆਏ ਸਾਰੇ ਮਹਿਮਾਨਾਂ ਦੇ ਵਾਸਤੇ ਚਾਹ ਨਾਸ਼ਤੇ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਸਾਰਿਆਂ ਨੇ ਇਸ ਤਿਉਹਾਰ 'ਚ ਆ ਕੇ ਬੜਾ ਹੀ ਆਨੰਦ ਮਾਣਿਆ। ਤੀਜ ਦਾ ਤਿਆਰੀ ਸਿਰਫ ਸੱਜਣ ਸਵਰਨ ਤੇ ਪਹਿਰਾਵੇ ਬਾਰੇ ਨਹੀਂ ਹੈ, ਸਗੋਂ ਸੱਭਿਆਚਾਰਕ ਮਾਣ ਅਤੇ ਵਿਰਾਸਤ ਨੂੰ ਸੁਰੱਖਿਅਤ ਰੱਖਣ ਬਾਰੇ ਵੀ ਹੈ। ਆਪਣੇ ਰਵਾਇਤੀ ਪਹਿਰਾਵੇ ਨੂੰ ਪਹਿਨ ਕੇ ਅਤੇ ਤੀਜ ਦੀਆਂ ਸਾਰੀਆਂ ਰਸਮਾਂ ਨਿਭਾਉਂਦੇ ਹੋਏ ਔਰਤਾਂ ਮਾਣ ਨਾਲ ਪੰਜਾਬ ਦੀਆਂ ਰੀਤੀ ਰਿਵਾਜਾਂ ਅਤੇ ਪਰੰਪਰਾਵਾਂ ਲਈ ਆਪਣੇ ਪਿਆਰ ਨੂੰ ਦਰਸਾਉਂਦੀਆਂ ਹਨ।
ਇੱਕ ਸੰਸਥਾ ਜੀ, ਇਹ ਕਲੱਬ ਹੈ ਜੀ। ਇਹ ਇਹ ਕਲੱਬ ਹੈ ਕਿਹੜਾ ਜੀ, ਇਹ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ ਕਿ ਇਹਨਾਂ ਨੂੰ ਬਣੇ ਨੂੰ ਹਜੇ ਸਾਲ ਨਹੀਂ ਹੋਇਆ, ਲੇਕਿਨ ਇਸ ਕਲੱਬ ਦੀਆਂ ਜਿਹੜੀਆਂ ਪ੍ਰੋਗਰਾਮ ਕਰ ਰਹੇ ਨੇ ਇਹ ਇਹ ਡੇ ਬਾਈ ਡੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਕੋਈ ਤਿਉਹਾਰ, ਦਿਨ ਤਿਉਹਾਰ ਕੋਈ ਹੁੰਦਾ, ਉਹਦੇ ਉੱਪਰ ਇਹ ਪ੍ਰੋਗਰਾਮ ਬਣਾਉਂਦੇ ਨੇ। ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਔਰ ਸਾਡੇ ਜਿਹੜੇ ਇੱਥੇ ਦੇ ਜਿਹੜੇ ਪ੍ਰਧਾਨ ਨੇ ਜੀ ਜੀ ਇਹਨਾਂ ਨਾਲ ਗੱਲ ਕਰਦੇ ਆ, ਜਿਹੜਾ ਅੱਜ ਪ੍ਰੋਗਰਾਮ ਕਰਿਆ ਉਹ ਕਿਸ ਤਰ੍ਹਾਂ ਉਹ ਲਿਖਿਆ, ਇਹਦੀ ਟੀਮ ਹੈਗੀ ਆ, ਟੀਮ ਦੇ ਹਰ ਮੈਂਬਰ ਨਾਲ ਗੱਲ ਕਰਾਂਗੇ। ਅੱਜ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ ਤੁਹਾਡਾ ਸਰ, ਬਹੁਤ ਧੰਨਵਾਦ ਦਲਜੀਤ ਅਰੋੜਾ ਜੀ।
ਅੱਜ ਤੁਸੀਂ ਇਹ ਪ੍ਰੋਗਰਾਮ ਕਰ ਰਹੇ ਹੋ, ਤੀਆਂ ਦਾ ਤਿਉਹਾਰ ਬਣਾਇਆ, ਬੜੀ ਰੌਣਕ ਮੇਲਾ ਲੱਗਿਆ, ਇਹ ਤੁਸੀਂ ਕਿੱਦਾਂ ਸ਼ੁਰੂਆਤ ਕਰੀ ਇਹਦੀ ਤੇ ਅੱਜ ਤੁਹਾਨੂੰ ਪ੍ਰੋਗਰਾਮ ਕਰਕੇ ਕਿਸ ਤਰ੍ਹਾਂ ਮਹਿਸੂਸ ਹੋਇਆ?
ਸਰ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਟਿਆਲਾ ਵਾਸੀਆਂ ਨੂੰ। ਸਾਡਾ ਪਹਿਲਾਂ ਮੈਂ ਗਰੁੱਪ ਦਾ ਧੰਨਵਾਦ ਕਰਾਂਗਾ, ਫਿਟਨੈਸ ਲਵਰ ਪੰਜਾਬ ਤੋਂ ਮੈਂ ਰਜਿੰਦਰ ਰੱਜੀ ਜੀ, ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ। ਦੇਖੋ ਜੀ, ਇਹ ਮੇਰੇ ਇਕੱਲੇ ਦੀ ਮਿਹਨਤ ਨਹੀਂ ਹੈਗੀ, ਜੱਸੀ ਮੈਮ ਨੇ ਇਹ ਸਾਰਾ ਕਿਹਾ ਵੀ ਆਪਾਂ ਤੀਆਂ ਮਨਾਉਣੀਆਂ ਨੇ ਸਰ। ਅਸੀਂ ਫਿਰ ਸਾਰੇ ਮੈਡਮ ਦੀ ਟੀਮ, ਅਸੀਂ ਪੂਰਾ ਸਾਡਾ ਪ੍ਰਵੀਨ ਗੋਇਲ ਜੀ, ਸਾਰੀ ਟੀਮ ਸਾਡੀ ਕਮੇਟੀ ਮੈਂਬਰਾਂ ਨੇ, ਜਿੰਨੇ ਵੀ ਸਾਡੇ ਮੈਂਬਰ ਨੇ, ਉਹਨੇ ਪੂਰਾ ਸਾਨੂੰ ਸਹਿਯੋਗ ਦਿੱਤਾ ਜੀ, ਹਰ ਇੱਕ ਪਾਸੋਂ ਸਹਿਯੋਗ ਦਿੱਤਾ। ਦੇਖੋ ਤੁਸੀਂ ਦੇਖੋ ਅੱਜ ਇੱਥੇ ਕਿੰਨਾ ਇਕੱਠ ਹੋਇਆ, ਕਿੰਨਾ ਲੋਕਾਂ ਨੇ ਇੰਜੋਏ ਕੀਤਾ, ਅੱਗੇ ਬੜਾ ਮਜ਼ਾ ਆਇਆ। ਸਾਡੇ ਪਟਿਆਲੇ ਦੇ ਨਾਮਵਰ ਸ਼ਖਸੀਅਤਾਂ ਨੇ ਅੱਜ ਇੱਥੇ ਸ਼ਮੂਲੀਅਤ ਕੀਤੀ, ਸਾਨੂੰ ਬੜੀ ਖੁਸ਼ੀ ਹੋਈ, ਇੰਨਾ ਮਜ਼ਾ ਆਇਆ। ਸਾਰੇ ਹੋਰ ਤਾਂ ਹੋਰ ਜੀ ਉਹਨਾਂ ਨੇ ਸਾਡੇ ਨਾਲ ਡਾਂਸ ਵੀ ਕੀਤਾ, ਭੰਗੜਾ ਵੀ ਪਾਇਆ। ਇਹ ਪਹਿਲਾ ਪ੍ਰੋਗਰਾਮ ਅਸੀਂ ਦੇਖਿਆ ਜਿਨ੍ਹਾਂ ਨੇ ਇਕੱਠੀਆਂ ਇੰਨੀਆਂ ਨਾਮਵਰ ਸ਼ਖਸੀਅਤਾਂ ਸਾਡੇ 'ਚ ਆ ਕੇ ਡਾਂਸ ਕੀਤਾ, ਉਹਨੇ ਨੱਚਿਆ।
ਇਹ ਜਿਹੜਾ ਤੁਸੀਂ ਪ੍ਰੋਗਰਾਮ ਲਿਖਿਆ, ਇਹ ਤੁਸੀਂ ਪਹਿਲਾਂ ਵੀ ਪ੍ਰੋਗਰਾਮ ਹੈ, ਪਿਛਲੇ ਪ੍ਰੋਗਰਾਮ 'ਚ ਵੀ ਆਇਆ ਸੀਗਾ ਜਦੋਂ ਅਸੀਂ ਯੋਗਾ ਡੇ ਬਣਾਇਆ ਸੀ, ਬੜਾ ਅੱਛਾ ਲੱਗਿਆ ਸੀ ਉਸ ਟਾਈਮ ਆ ਕੇ। ਇਹ ਜਿਹੜਾ ਤੁਸੀਂ ਸਮੇਂ-ਸਮੇਂ ਤੇ ਪ੍ਰੋਗਰਾਮ ਕਰਦੇ ਹੋ, ਇਹ ਤੁਸੀਂ ਰੈਗੂਲਰ ਕਰ ਰਹੇ ਹੋ ਜਾਂ ਕੋਈ ਵਿੱਚ ਮਿਸ ਕਰ ਦਿੰਦੇ ਹੋ?
ਨਹੀਂ ਸਰ, ਅਸੀਂ ਹਜੇ ਤੱਕ ਤਾਂ ਦੇਖੋ ਦੋ ਸਾਡਾ ਪਹਿਲਾਂ ਯੋਗਾ ਪ੍ਰੋਗਰਾਮ ਸੀ, ਉਹ ਸਾਡਾ ਬੜਾ ਹੀ ਸਕਸੈਸਫੁਲ ਹੋਇਆ ਅਤੇ ਸਾਨੂੰ ਉਮੀਦ ਨਹੀਂ ਸੀ ਵੀ ਇਹ ਇੰਨਾ ਵਧੀਆ ਹੋ ਜਾਏਗਾ, ਸਾਡੀ ਉਮੀਦ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੋਇਆ। ਅਸੀਂ ਹੁਣ ਅੱਗੇ ਵੀ ਇਹੀ ਉਮੀਦ ਰੱਖਾਂਗੇ ਵੀ ਕੋਈ ਵੀ ਆਊਗਾ ਪ੍ਰੋਗਰਾਮ ਤਾਂ ਅਸੀਂ ਇਸ ਤੋਂ ਵੀ ਵਧੀਆ ਕਰਾਂਗੇ। ਦੇਖੋ ਸਾਡੇ ਨਾਲ ਹੋਰ ਵੀ ਬਹੁਤ ਵਧੀਆ, ਜਿਵੇਂ ਦਵਿੰਦਰ ਸੇਠੀ ਜੀ ਸੱਜਰੀ ਸਵੇਰ ਵਾਲੇ, ਉਹਨਾਂ ਨੇ ਸਾਡਾ ਬੜਾ ਹੀ ਸਾਥ ਦਿੱਤਾ। ਹੋਰ ਵੀ ਸਾਡੇ ਐਸੀਆਂ ਮਹਾਨ ਸ਼ਖਸੀਅਤਾਂ ਆਈਆਂ ਨੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਉਹ ਅੱਗੇ ਵੀ ਸਾਡਾ ਜੇ ਸਾਥ ਦਿੰਦੇ ਰਹਿਣਗੇ ਤਾਂ ਅਸੀਂ ਹੋ ਸਕਦਾ ਇਸ ਤੋਂ ਵੀ ਬਿਹਤਰ ਕਰੀਏ। ਬਾਕੀ ਅਸੀਂ ਨਾ ਰੋਜ਼, ਅਸੀਂ ਫਿਟਨੈਸ ਲਵਰ ਪੰਜਾਬ ਸਾਡਾ ਗਰੁੱਪ ਹੈ, ਅਸੀਂ ਰੋਜ਼ ਸਵੇਰੇ ਇੱਥੇ ਐਕਸਰਸਾਈਜ਼ ਲਾਉਣਾ। ਸਾਡਾ ਮੇਨ ਮੁੱਦਾ ਸਿਰਫ ਫਿਟਨੈਸ ਹੈ, ਸਾਡੇ 'ਚ ਕੋਈ ਪੋਲੀਟਿਕਸ ਨਹੀਂ ਹੈਗੀ ਜੀ, ਅਸੀਂ ਕੋਈ ਇਹੀ ਕੋਈ ਗੱਲਬਾਤ ਨਹੀਂ ਕਰਦੇ, ਸਾਡਾ ਸਿਰਫ ਫਿਟਨੈਸ ਹੀ ਮੁੱਦਾ ਹੈ। ਫਿਟਨੈਸ ਕਰਕੇ ਤੁਸੀਂ ਦੇਖੋ ਅੱਜ ਸਾਡੇ ਦੋ ਸੌ ਪਲੱਸ ਮੈਂਬਰ ਹੈ ਜੀ।
ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ।
ਦੇਖੋ ਜੇ ਇੰਨੇ ਮੈਂਬਰ ਵਧੇ ਹੈ ਤਾਂ ਸਾਡੇ 'ਚ ਜੇ ਕੁਛ ਹੈ ਜਾਂ ਸਾਡੇ ਮੈਡਮ ਸਾਡਾ ਇੰਨਾ ਸਭ ਨੂੰ ਸਹਿਯੋਗ ਦਿੰਦੇ ਨੇ, ਸਭ ਨੂੰ ਇੰਨਾ welcome ਕਰਦੇ ਨੇ, ਇਹਨਾਂ ਦਾ ਬਹੁਤ ਵਧੀਆ ਇੱਕ welcome, ਬੜਾ ਵਧੀਆ ਸੁਭਾਅ ਹੈ ਇਹਨਾਂ ਦਾ। ਜੇ ਲੋਕ ਸਾਡੇ ਨਾਲ ਜੁੜ ਰਹੇ ਨੇ ਉਹ ਇਹਨਾਂ ਦੇ ਸੁਭਾਅ ਕਰਕੇ ਜੁੜ ਰਹੇ ਨੇ। ਕੁਛ ਜੱਸੀ ਮੈਡਮ ਦੀ ਐਕਸਰਸਾਈਜ਼, ਮੇਰਾ ਚਲੋ ਜਿਹੜਾ ਹੈਗਾ ਸਹਿਯੋਗ ਉਹ ਤਾਂ ਹੈ ਹੀ ਗਿਆ, ਪਰ ਸਾਰਿਆਂ ਦਾ ਪਿਆਰ ਹੈ ਜੀ। ਸਾਰੇ ਮੈਂਬਰ ਨੇ ਸਾਡੇ ਨਾਲ, ਪ੍ਰਵੀਨ ਜੀ ਨੇ ਸਾਡੇ ਨਾਲ, ਸ਼ਰਮਾ ਜੀ ਨੇ, ਬਹੁਤ ਮਿਹਨਤੀ ਨੇ ਜੀ ਸਾਰੇ ਬੰਦੇ। ਹੋਰ ਜਿਹਨਾਂ ਦਾ ਮੈਂ ਨਾਮ ਨਹੀਂ ਲੈ ਸਕਦਾ, ਕਮੇਟੀ ਸਾਡੇ ਸਾਡੇ ਸਾਰੇ ਮੈਂਬਰ ਹੀ ਬੜੇ ਮਿਹਨਤੀ ਨੇ ਜੀ।
ਅਜੇ ਜੀ, ਜਿਹੜੇ ਤੁਹਾਡੇ ਜਿਹੜੇ ਦੋ ਸੌ ਮੈਂਬਰ ਤੁਸੀਂ ਦੱਸੇ ਆ, ਇਹ ਜਦੋਂ ਸਵੇਰੇ ਫਿਟਨੈਸ ਕਲੱਬ ਥੋੜਾ ਜਿਹੜਾ ਹੈਗਾ ਸਵੇਰੇ ਆਉਂਦੇ ਨੇ ਜਿੰਨੇ ਵੀ, ਉਹ ਕਿੰਨੇ ਕੁ ਆਉਂਦੇ ਨੇ ਤੁਹਾਡੇ ਜਿਹੜੇ ਐਕਸਰਸਾਈਜ਼ ਕਰਨ ਵਾਸਤੇ?
ਸਰ ਦੇਖੋ ਇੱਕ ਸਰਕਲ ਚੱਲੀ ਜਾਂਦਾ, ਆਉਂਦੇ ਤਾਂ ਤਕਰੀਬਨ ਸਾਰੇ ਨੇ, ਪਰ ਕੋਈ ਜਿਵੇਂ ਹਫ਼ਤੇ 'ਚ ਇੱਕ ਦਿਨ ਆਉਂਦਾ, ਦੋ ਦਿਨ ਆਉਂਦਾ, ਸਾਡੇ ਰੋਜ਼ ਅੱਸੀ ਜਾਂ ਨੱਬੇ ਮੈਂਬਰ ਆ ਹੀ ਜਾਂਦੇ ਨੇ। ਪਰ ਜੇ ਆਪਾਂ ਕਹਿੰਦੇ ਜਿਹੜੇ ਦੋ ਸੌ ਮੈਂਬਰ ਹੈ ਨਾ, ਆਉਂਦੇ ਸਾਰੇ ਨੇ, ਪਰ ਉਹ ਰੂਟੀਨ ਰੈਗੂਲਰ ਨਹੀਂ ਆਉਂਦੇ।
Very good,
ਮਤਲਬ ਜਿਹੜੇ ਆਉਂਦੇ ਨੇ ਰੂਟੀਨ 'ਚ, ਅਸੀਂ ਤਾਂ ਦੇਖੋ ਕਦੇ ਛੁੱਟੀ ਮਾਰ ਨਹੀਂ ਸਕਦੇ, ਪਰ ਕਈ ਲੋਕ ਜਿਵੇਂ ਕੋਈ ਅੱਜ ਆ ਗਿਆ, ਉਹ ਹਫ਼ਤੇ ਬਾਅਦ ਆ ਰਿਹਾ, ਦਸ ਦਿਨਾਂ ਬਾਅਦ, ਪਰ ਰੂਟੀਨ 'ਚ ਅਸੀਂ ਦੇਖਦੇ ਸਾਡੇ ਅੱਸੀ ਤੋਂ ਨੱਬੇ ਮੈਂਬਰ ਡੇਲੀ ਹੁੰਦੇ ਨੇ, ਕਈ ਵਾਰ ਤਾਂ ਸੌ ਨੂੰ ਸੌ ਪਲੱਸ ਟੱਚ ਕਰ ਜਾਂਦੇ ਨੇ ਸਾਡੇ।
okay okay, very good, very good.
ਅੱਸੀ ਨੱਬੇ ਦੇਖੋ ਸਵੇਰੇ ਆਣੇ ਇੱਕ ਮਾਇਨੇ ਰੱਖਦੇ ਨੇ, ਉਹਨੂੰ ਮੇਨਟੇਨ ਕਰਨਾ ਔਰ ਰੈਗੂਲਰ ਰੱਖਣਾ, ਚਾਹੇ ਬਰਸਾਤ ਹੈ, ਜੋ ਮਰਜ਼ੀ ਹੈ। ਸੋ ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਇੱਕ ਇੱਕ ਗੱਲ ਹੋਰ ਹੈ, ਇਹ ਅਸੀਂ ਨਾ ਅਸੀਂ ਕੋਈ ਵੈਸੀ ਨਹੀਂ ਉਹ ਛੱਡਦੇ ਵੀ ਸਾਡੇ ਪੰਜਾਹ ਬੰਦੇ ਦਾ ਇਕੱਠ ਹੋਊ ਅਸੀਂ ਦੋ ਸੌ ਦੱਸ ਦਾਂਗੇ।
ਹਾਂਜੀ,
ਸਾਡੇ ਜੇ ਮੈਂਬਰ ਹੁੰਦੇ ਆ, ਸਾਡੇ ਰੋਜ਼ ਸਾਡੀ ਫੋਟੋਗ੍ਰਾਫੀ ਹੁੰਦੀ ਹੈ, ਉਸ ਦੇ ਵਿੱਚ ਸਾਡੇ ਮੈਂਬਰ ਹੁੰਦੇ ਨੇ, ਕੋਈ ਵੀ ਬੰਦਾ ਗਿਣ ਸਕਦਾ ਵੀ ਅੱਜ ਕਿੰਨੇ ਮੈਂਬਰ। ਸਾਡੇ ਸੱਠ ਪਲੱਸ, ਸੱਤਰ, ਅੱਸੀ, ਨੱਬੇ ਸਾਡੇ ਹੋ ਜਾਂਦੇ ਨੇ ਡੇਲੀ ਜੀ।
Very good. so ਸਾਡੇ ਪ੍ਰਧਾਨ ਜੀ ਕਲੱਬ ਦੇ ਜੀ, ਇਹ ਇਹਨਾਂ ਨੇ ਆਪਣੇ ਕਲੱਬ ਬਾਰੇ ਸਾਰਾ ਕੁਝ ਦੱਸਿਆ।
Thank you sir.
ਸਾਡੇ ਨਾਲ ਨਹੀਂ ਕਲੱਬ ਦੇ ਸੀਨੀਅਰ ਮੈਂਬਰ ਨਰਿੰਦਰਜੀਤ ਕੌਰ, ਇਹ ਪ੍ਰਿੰਸੀਪਲ ਰਿਟਾਇਰ ਹੋਏ ਨੇ, ਬਹੁਤ ਅੱਛੀ ਸ਼ਖਸੀਅਤ ਹੈ। ਇਹਨਾਂ ਦਾ ਕਲੱਬ 'ਚ ਬਹੁਤ ਵੱਡਾ ਯੋਗਦਾਨ ਹੈ ਕਿ ਜਿੰਨੇ ਵੀ ਮੈਂਬਰ ਆ ਰਹੇ ਨੇ, ਇਹ ਸਭ ਟੀਮ ਵਰਕ ਕੰਮ ਹੈ ਜੀ ਇਹਨਾਂ ਦਾ। ਮੈਡਮ, ਅੱਜ ਦਾ ਪ੍ਰੋਗਰਾਮ ਹੋਇਆ ਤੀਆਂ ਦਾ, ਕਿਸ ਤਰ੍ਹਾਂ ਦੇਖਦੇ ਹੋ ਪ੍ਰੋਗਰਾਮ ਨੂੰ ਔਰ ਕਿੱਦਾਂ ਦਾ ਲੱਗਿਆ?
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ। ਸਾਡਾ ਅੱਜ ਦਾ ਪ੍ਰੋਗਰਾਮ ਫਿਟਨੈਸ ਲਵਰ ਪੰਜਾਬ ਗਰੁੱਪ ਵੱਲੋਂ ਮਨਾਇਆ ਗਿਆ ਤੀਆਂ ਦਾ ਤਿਉਹਾਰ ਬਹੁਤ ਹੀ ਸ਼ਾਨਦਾਰ ਰਿਹਾ। ਸਾਡੇ ਪਟਿਆਲੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਸਾਰੇ ਇਹਨਾਂ ਦੇ ਵਿੱਚ ਭਾਗ ਲਿਆ, ਸਾਡੇ ਕੋਲੇ ਆ ਕੇ ਸਾਨੂੰ ਆਸ਼ੀਰਵਾਦ ਦਿੱਤਾ।
ਜੀ ਬਿਲਕੁਲ
ਸਭ ਤੋਂ ਵੱਡੀ ਗੱਲ ਸਰ ਮੈਂ ਤੁਹਾਡੇ ਨਾਲ ਇਹ ਸਾਂਝੀ ਕਰਾਂਗੀ, ਸਾਡੀ ਇਹ ਜਿਹੜਾ ਕਲੱਬ ਹੈ ਇਹ ਬਿਲਕੁਲ ਫ੍ਰੀ ਆਫ ਕਾਸਟ ਅਸੀਂ ਵਰਕ ਕਰ ਰਹੇ ਹਾਂ। ਸਿਰਫ ਅਸੀਂ ਜਿਹੜੇ ਮੈਂਬਰਸ ਹਾਂ ਜਾਂ ਸਾਡੇ ਕੋਲ ਕੋਈ ਐਸੇ ਸ਼ਖਸੀਅਤਾਂ ਨੇ ਜਿਹੜੇ ਕਹਿੰਦੇ ਸਾਡਾ ਨਾਮ ਵੀ ਨਹੀਂ ਲੈਣਾ, ਸਾਨੂੰ ਸਮੁੱਚਾ ਥੋੜ੍ਹਾ ਯੋਗਦਾਨ ਦਿੰਦੇ ਨੇ, ਫਾਈਨੈਂਸ਼ੀਅਲੀ ਵੀ, ਸੋਸ਼ਲੀ ਵੀ, ਇਕਨੋਮਿਕਲੀ ਵੀ ਸਾਨੂੰ ਲੋੜ ਪੈਂਦੀ ਹੈ ਜਿਵੇਂ ਗਰੁੱਪ ਨੂੰ ਮੂਵ ਕਰਨ ਲਈ।
ਜੀ।
ਅੱਜ ਦਾ ਤਿਉਹਾਰ ਸਾਡਾ ਸਰ ਦੇਖ ਕੇ ਮਨ ਖੁਸ਼ੀ ਨਾਲ ਭਰਿਆ ਪਿਆ। ਮੈਂ ਹੈਰਾਨ ਹੋ ਗਈ ਦੇਖ ਕੇ ਸਰ, ਸਾਡੇ ਲੰਗਰ ਦੀ ਕਿਸੇ ਚੀਜ਼ ਦੀ ਕਮੀ ਨਹੀਂ।
ਇਹ ਤੁਸੀਂ ਇੱਕ ਗੱਲ ਖੁਸ਼ੀ ਦੀ ਗੱਲ ਕਰੀ ਹੈ, ਇਹ ਖੁਸ਼ੀ ਦਾ ਕਾਰਨ ਕੀ ਹੈ ਕਿ ਤੁਸੀਂ ਕਹਿੰਦੇ ਖੁਸ਼ੀ ਹੋਈ ਹੈ, ਇਹਦਾ ਕੀ ਕਾਰਨ ਲੱਗ ਰਿਹਾ ਤੁਹਾਨੂੰ?
ਹਾਂਜੀ ਸਰ, ਇਹਦਾ ਕਾਰਨ ਸਰ ਮੈਨੂੰ ਇਹ ਲੱਗਦਾ ਕਿ ਸਾਡੇ ਵਿੱਚ ਨਿਮਰਤਾ ਹੋਣੀ ਚਾਹੀਦੀ ਹੈ।
ਜੀ।
ਜੋ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਕਹਿੰਦਾ, ਜਦੋਂ ਤੁਸੀਂ ਕਿਸੇ ਨੂੰ welcome ਕਰਦੇ ਹੋ, ਅਗਲੇ ਦੇ ਫੇਸ ਤੋਂ ਜੱਜਮੈਂਟ ਹੁੰਦੀ ਹੈ। ਤੁਸੀਂ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਵਾਗਤ ਕਰਦੇ ਹਾਂ ਸਭ ਦਾ। ਅਸੀਂ ਹਰ ਮੈਂਬਰ ਨੂੰ welcome ਕਰਦੇ ਹਾਂ, ਧਿਆਨ ਰੱਖਦੇ ਹਾਂ ਉਹਨਾਂ ਦੇ ਕਿਤੇ ਆਦਰ ਸਤਿਕਾਰ 'ਚ ਕੋਈ ਕਮੀ ਨਾ ਰਹਿ ਜੇ। ਅੱਜ ਸਰ ਖੁੱਲ੍ਹਾ ਲੰਗਰ ਲੱਗਾ ਸੀ, ਸਾਰੀ ਬਾਰਾਦਰੀ ਦੇ ਸੈਰ ਪ੍ਰੇਮੀ ਸਾਡੇ ਕੋਲ ਆ ਕੇ ਲੱਸੀ ਦਾ, ਚਾਹ ਦਾ ਲੰਗਰ ਸੀ ਸਰ, ਮੱਠੀਆਂ ਦਾ ਇੰਜੋਏ ਕਰ ਰਹੇ ਸੀ ਐਂਡ ਸਾਡੀਆਂ ਮੂਵੀਜ਼ ਬਣਾ ਰਹੇ ਸੀ ਉਹ ਆਪ, ਐਂਡ we ਵਰ ਸੋ ਮਤਲਬ ਫੀਲਿੰਗ ਬਲੈਸਡ, ਸਾਨੂੰ ਖੁਸ਼ੀ ਹੋ ਰਹੀ ਸੀ।
ਇਹ ਤੁਸੀਂ ਗੱਲ ਕਰੀ ਹੈ ਕਿ ਸਾਰੇ ਬਾਰਾਂ ਦੇ ਜਿੰਨੇ ਵੀ ਸੈਰ ਕਰਨ ਆਏ ਸੀਗੇ, ਕਿਸੇ ਲੱਸੀ, ਕੋਈ ਪਾਣੀ, ਕੋਈ ਚਾਹ ਪੀਤੀ ਹੈ, ਇਹ ਲੰਗਰ ਦੀ ਗੱਲ ਕਰ ਰਹੇ ਹੋ, ਫ੍ਰੀ ਆਫ ਕੋਸਟ ਸੀ ਸਾਰਾ?
ਸਰ ਬਿਲਕੁਲ, ਸਾਡੀ ਸੰਸਥਾ ਵੱਲੋਂ ਇਹ ਬਿਲਕੁਲ ਫ੍ਰੀ ਆਫ ਕਾਸਟ ਸੀ। ਅਸੀਂ ਆਪਣੇ ਵੱਲੋਂ ਜਿਵੇਂ ਆਪਣੇ ਗਰੁੱਪ 'ਚ ਕਿਹਾ ਸੀ ਵੀ ਜਿਹੜਾ ਵੀ ਦਾਨੀ ਸੱਜਣ ਕੁਝ ਵੀ ਕਰਨਾ ਚਾਹੁੰਦਾ ਹੈ, ਤੇ ਸਰ ਵੈਸੇ ਕਹਿਣਾ ਨਹੀਂ ਚਾਹੀਦਾ, ਜਿਹੜੇ ਪੈਸੇ ਘੱਟ ਜਾਂਦੇ ਆ ਅਸੀਂ ਉਹ ਕਮੇਟੀ ਮੈਂਬਰਸ ਪੂਰੇ ਕਰ ਲੈਂਦੇ ਆ ਪੂਰਾ ਕਰਕੇ।
ਚਲੋ ਬਹੁਤ ਅੱਛੀ ਗੱਲ ਹੈ ਜੀ। ਇਹ ਇਹ ਪਰਿਵਾਰ ਹੈ ਜੀ, ਇਹ ਪਰਿਵਾਰ ਦੇ ਵਿੱਚ ਇਹੀ ਚੀਜ਼ਾਂ ਹੁੰਦੀਆਂ।
ਹਾਂਜੀ ਹਾਂਜੀ
ਮੈਂ ਦਰਸ਼ਕੋ ਇਹੀ ਗੱਲ ਕਹਿਣਾ ਨਾ ਕਿ ਜਦੋਂ ਇੱਕ ਪਰਿਵਾਰ 'ਚ ਹੋਵੇ ਨਾ, ਜਦੋਂ ਪਰਿਵਾਰ ਦੇ ਵਿੱਚ ਆਪਾਂ ਇੱਕ ਸਾਂਝਾ ਪ੍ਰੋਗਰਾਮ ਕਰਦੇ ਹਾਂ, ਉਹਦੇ ਵਿੱਚ ਫਿਰ ਬੰਦਾ ਕਹਿੰਦਾ ਮੇਰੀ ਪਿੱਠ ਨਹੀਂ ਲੱਗਣੀ ਚਾਹੀਦੀ, ਕਿਉਂ ਜੇ ਪਿੱਠ ਲੱਗ ਗਈ ਤਾਂ ਸਾਰੇ ਪਰਿਵਾਰ ਦੇ ਲੱਗ ਗਈ। ਸੋ ਮੈਡਮ ਨੇ ਬਹੁਤ ਅੱਛੀ ਗੱਲ ਕਹੀ ਕਿ ਵੀ ਅਸੀਂ ਜਿਹੜਾ ਪ੍ਰੋਗਰਾਮ ਕਰਦੇ ਹਾਂ, ਇਹਨਾਂ ਦੇ ਜਿਹੜੇ ਮੈਂਬਰ ਨੇ ਸਾਰੇ ਵਿੱਚ, ਲੇਕਿਨ ਜਦੋਂ ਇਹ ਪ੍ਰੋਗਰਾਮ ਕਰਦੇ ਨੇ, ਅੱਜ ਦਾ ਪ੍ਰੋਗਰਾਮ ਦੇਖ ਕੇ ਸਾਰੇ ਬਾਰਾਦਰੀ ਗਾਰਡਨ ਦੇ ਵਿੱਚ ਸਾਰੇ ਹੀ ਤਕਰੀਬਨ ਆਏ ਸੀਗੇ। ਔਰ ਮੈਂ ਬਾਹਰ ਤਾਂ ਜਾਣ ਕੇ ਸਵਾਲ ਪੁੱਛਿਆ ਸੀ ਮੈਡਮ ਨੂੰ, ਜਿਹੜਾ ਲੰਗਰ ਕਿਹਾ ਤੇ ਫ੍ਰੀ ਆਫ ਕੋਸਟ, ਵਾਕਈ ਫ੍ਰੀ ਆਫ ਕੋਸਟ ਸੀਗਾ। ਪਾਣੀ, ਲੱਸੀ, ਚਾਹ, ਮੱਠੀ, ਬਿਸਕੁਟ ਸਾਰਾ ਜੋ ਦਿੱਤਾ ਇਹਨਾਂ ਨੇ, ਬੜਾ ਅੱਛਾ ਲੱਗਿਆ ਪ੍ਰੋਗਰਾਮ। ਮੈਡਮ ਤੁਹਾਡਾ ਤੁਸੀਂ ਦੱਸਿਆ ਇਹਦੇ ਬਾਰੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਇੱਕ ਚੀਜ਼ ਹੋਰ, ਮੈਂ ਬੱਚੇ ਛੋਟੇ ਛੋਟੇ ਪੀਂਘਾਂ ਝੂਟ ਰਹੇ ਸੀ, ਵੀਡੀਓਜ਼ ਬਣਾ ਰਹੇ ਸੀ, ਗਿੱਧਾ ਭੰਗੜਾ ਆਪ ਸਾਈਡਾਂ ਤੇ ਪਾ ਰਹੇ ਸੀ, and that is thrilling, so excitement. We are so thankful to all Patiala and specially to you, sir.
ਮੈਂ ਗੱਲ ਕਰਾਉਣ ਲੱਗਾ ਜੀ, ਜੀ ਅੱਜ ਕਲੱਬ ਦੇ ਜਿਹੜੇ ਮੈਂਬਰ ਨੇ ਜਸਵਿੰਦਰ ਕੌਰ ਜੀ, ਇਹ ਸਭ ਤੋਂ ਮੋਢੀ ਜਿਹਨੂੰ ਮੈਂਬਰ ਕਹਿ ਸਕਦੇ ਨੇ ਜੀ, ਉਹ ਨੇ। ਇਹ ਮੋਢੀ ਹੈ ਕਿਉਂ ਨੇ ਜੀ? ਇਹ ਇਹਨਾਂ ਨੇ ਸਵੇਰੇ ਜਿਹੜਾ ਟਾਈਮ ਰੱਖਿਆ ਆਪਣਾ ਸਾਢੇ ਪੰਜ ਦਾ, ਇਹ ਉਸ ਤੋਂ ਦਸ ਮਿੰਟ ਪਹਿਲਾਂ ਆਉਂਦੇ ਨੇ ਔਰ ਜਿੰਨੀ ਵੀ ਐਕਸਰਸਾਈਜ਼ ਨੇ ਇਹ ਸਾਰੀਆਂ ਆਪ ਕਰਾਉਂਦੇ ਨੇ ਇਹ। ਔਰ ਇਹਨਾਂ ਦਾ ਜਿਹੜਾ ਸਿਸਟਮ ਹੈਗਾ ਸਭ ਤੋਂ ਅਲੱਗ ਹੈ। ਹੁਣ ਤੁਸੀਂ ਪੁੱਛਦੇ ਅਲੱਗ ਕਿਉਂ ਹੈ? ਇਹ ਅਲੱਗ ਤਾਂ ਹੈ ਕਿ ਇਹ ਕਹਿੰਦੇ ਨੇ ਇੱਕ ਇੱਕ ਮੋਢੀ ਹੋਵੇ ਇੱਕ ਪਰਿਵਾਰ ਦਾ, ਉਹਦੇ ਸਾਰੇ ਪਿੱਛੇ ਪਰਿਵਾਰ ਦੇ ਪਿੱਛੇ ਲੱਗਿਆ ਹੁੰਦਾ। ਉਹਨਾਂ ਵਿੱਚੋਂ ਮੈਡਮ ਜਸਵਿੰਦਰ ਕੌਰ ਜੀ ਨੇ। ਇਹਨਾਂ ਤੋਂ ਪੁੱਛਦੇ ਹਾਂ ਅੱਜ ਕਿ ਜਿਹੜਾ ਅੱਜ ਪ੍ਰੋਗਰਾਮ ਹੋਇਆ, ਤੀਆਂ ਦਾ ਤਿਉਹਾਰ ਬਣਾਇਆ ਕਲੱਬ ਨੇ, ਔਰ ਕਿਸ ਤਰ੍ਹਾਂ ਮੈਡਮ ਤੁਹਾਨੂੰ ਸੋਚ ਆਈ ਤੁਹਾਡੀ ਕਿ ਵੀ ਅਸੀਂ ਤੀਆਂ ਦਾ ਤਿਉਹਾਰ ਬਣਾਈਏ, ਇਹਦਾ ਪਿੱਛੇ ਕੀ ਬੈਕਗ੍ਰਾਉਂਡ ਕੀ ਹੈ?
ਹਾਂਜੀ, ਮੈਂ ਜਸਵਿੰਦਰ ਕੌਰ, ਫਿਟਨੈਸ ਲਵਰ ਪੰਜਾਬ ਗਰੁੱਪ ਦੀ ਵਾਈਸ ਪ੍ਰੈਜ਼ੀਡੈਂਟ ਬੋਲ ਰਹੀ ਹਾਂ ਜੀ। ਇਹ ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ ਵਿੱਚ ਹੁੰਦਾ ਜੀ। ਇਹ ਅੱਤ ਦੀ ਗਰਮੀ ਤੋਂ ਬਾਅਦ ਬਾਰਿਸ਼ਾਂ ਦੇ ਮੌਸਮ ਵਿੱਚ ਸਾਉਣ ਦੇ ਮਹੀਨੇ ਤੀਆਂ ਮਨਾਈਆਂ ਜਾਂਦੀਆਂ ਨੇ। ਸਾਰੇ ਪਾਸੇ ਹਰਿਆਵਲ ਹੀ ਹਰਿਆਵਲ ਹੁੰਦੀ ਹੈ। ਇਸ ਵਿੱਚ ਜ਼ਿਆਦਾਤਰ ਲੜਕੀਆਂ ਆਪਣੇ ਮਾਈ ਪੇਕੇ ਜਾਂਦੀਆਂ ਨੇ ਅਤੇ ਸਹੁਰਿਆਂ ਵੱਲੋਂ ਤੀਆਂ ਦਾ ਸੰਧਾਰਾ ਦਿੱਤਾ ਜਾਂਦਾ ਹੈ। ਇਹ ਸਾਰਾ ਖੁਸ਼ੀਆਂ ਭਰਿਆ ਮਹੀਨਾ ਜੀ। ਇਸ ਵਿੱਚ ਅਸ ਇਸ ਨੂੰ ਸੋਚ ਕੇ ਅਸੀਂ ਅੱਜ ਇਹ ਤਿਉਹਾਰ ਮਨਾਇਆ। ਸਾਰੇ ਅਸੀਂ ਗਰੁੱਪ ਦੇ ਮੈਂਬਰਸ, ਆਊਟਰਸ ਤੋਂ ਵੀ ਸਾਰੇ ਮੈਂਬਰਸ ਲੇਡੀਜ਼ ਨੂੰ ਬੁਲਾਇਆ, ਇਨਵਾਈਟ ਕੀਤਾ ਜੀ। ਸਾਰੇ ਬਹੁਤ ਖੁਸ਼ ਸੀ, ਸਾਰਿਆਂ ਨੇ ਗਿੱਧਾ ਭੰਗੜਾ ਪਾਇਆ। ਅਸੀਂ ਆਪਣੇ ਗਰੁੱਪ ਦੀ ਤਿਆਰੀ ਪੰਦਰਾਂ ਦਿਨ ਪਹਿਲਾਂ ਗਿੱਧੇ ਦੀ ਸ਼ੁਰੂ ਕੀਤੀ ਸੀ ਔਰ ਸਾਰੀਆਂ ਅੱਜ ਬਹੁਤ ਜ਼ਿਆਦਾ ਖੁਸ਼ ਸੀ। ਸਭ ਨੇ ਗਿੱਧਾ ਔਰ ਭੰਗੜਾ ਪਾਇਆ ਜੀ।
ਦੇਖੋ, ਮੈਂ ਤੁਹਾਨੂੰ ਗੱਲ ਕਹੀ ਸੀ ਨਾ ਕਿ ਮੋਢੀ ਮੋਢੀ ਦਾ ਕਾਰਨ ਕੀ ਹੈ, ਆ ਦੱਸਤਾ ਨਾ ਸਾਰਾ ਵੀ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਕਿੱਦਾਂ ਬਣਦਾ ਹੈ, ਕਿਸ ਤਰ੍ਹਾਂ ਤਿਆਰੀ ਕਰੀ, ਇਹ ਚੀਜ਼ਾਂ ਨੇ। ਮੈਡਮ, ਜੋ ਤੁਸੀਂ ਤਿਆਰੀ ਸਾਰੀ ਉਲੀਕੀ ਸੀ, ਪ੍ਰੋਗਰਾਮ ਇਹ ਕਰਿਆ ਸੀਗਾ, ਇਹ ਜਿਹੜੇ ਜਿਨ੍ਹਾਂ ਨੇ ਗਿੱਧਾ ਪਾਇਆ ਇਹ ਸਾਰੇ ਕਲੱਬ ਦੇ ਮੈਂਬਰ ਸੀ ਜਾਂ ਕੁਝ ਬਾਹਰੋਂ ਵੀ ਆਏ ਨੇ?
ਹਾਂਜੀ, ਬਾਹਰ ਦੇ ਮੈਂਬਰ ਵੀ ਸੀ, ਵੈਸੇ ਗਰੁੱਪ ਦੇ ਮੈਂਬਰਸ ਨੇ ਅਸੀਂ ਪੰਦਰਾਂ ਦਿਨ ਪਹਿਲਾਂ ਤਿਆਰੀ ਸ਼ੁਰੂ ਕੀਤੀ ਸੀ, ਉਹਨਾਂ ਨੇ ਵੀ ਗਿੱਧਾ ਪਾਇਆ ਸੀ। ਬਾਹਰ ਦੇ ਮੈਂਬਰਸ ਨੇ ਵੀ ਗਿੱਧਾ ਪਾਇਆ।
ਜਿਹੜੇ ਇਹ ਕਿੰਨੇ ਬੰਦੇ ਸੀਗੀਆਂ ਲੇਡੀਜ਼ ਤੁਹਾਡੀਆਂ ਜਿੰਨੀਆਂ ਸੀਗੀਆਂ ਆਪਣੀਆਂ ਜਿਨ੍ਹਾਂ ਨੇ ਗਿੱਧਾ ਪਾਇਆ?
ਸਾਡੇ ਜੀ ਚਾਲੀ ਕੁ ਮੈਂਬਰ ਤਾਂ ਸਾਡੇ ਗਰੁੱਪ ਮੈਂਬਰਸ ਹੈਗੇ ਆ ਲੇਡੀਜ਼ ਦੇ ਵਿੱਚ, ਅਤੇ ਬਾਕੀ ਬਾਹਰ ਦੇ ਮੈਂਬਰ ਸੀ।
ਗਰੁੱਪ ਮੈਂਬਰ, ਠੀਕ ਹੈ ਜੀ। ਸੋ ਦੇਖੋ, ਇਹ ਹੈ ਟੀਮ ਵਰਕ। ਇਹ ਟੀਮ ਵਰਕ ਤੋਂ ਬਗੈਰ ਕੰਮ ਹੁੰਦਾ ਨਹੀਂ, ਜਿਹੜਾ ਕਿ ਇਹਨਾਂ ਨੇ ਸਾਰਿਆਂ ਨੇ, ਪ੍ਰਧਾਨ ਜੀ ਹੋਏ, ਮੈਡਮ ਪ੍ਰਿੰਸੀਪਲ ਮੈਡਮ ਹੋਏ, ਜਸਵਿੰਦਰ ਮੈਡਮ ਹੋਏ, ਇੱਕ ਟੀਮ ਵਰਕ ਸੀ। ਸਾਰਿਆਂ ਟੀਮ ਇਕੱਠੀ ਹੋ ਕੇ ਇਹਨਾਂ ਨੇ ਅੱਜ ਪ੍ਰੋਗਰਾਮ ਜਿਹੜਾ ਲਿਖਿਆ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਆਇਆ। ਔਰ ਇਹਦੇ ਵਿੱਚ ਵੀਡੀਓ 'ਚ ਦਿਖਾਇਆ ਵੀ ਜਾਏਗਾ ਕਿ ਵੀ ਕਿਆ ਕਿਆ ਇਹਨਾਂ ਨੇ ਕਰਿਆ ਔਰ ਇਹਨਾਂ ਨੇ ਰਿਫਰੈਸ਼ਮੈਂਟ ਵਧੀਆ ਤਰੀਕੇ ਨਾਲ ਜਿੰਨੇ ਵੀ ਗੈਸਟ ਆਏ ਨੇ, ਜਿੰਨੇ ਵੀ ਪਟਿਆਲਾ ਦੀਆਂ ਸਮਾਜ ਸੇਵਕ, ਜਿੰਨੇ ਵੀ ਸਮਾਜ ਅੱਛੀਆਂ ਸ਼ਖ- ਸ਼ਖਸੀਅਤਾਂ ਆਈਆਂ, ਉਹਨਾਂ ਦਾ ਸਨਮਾਨ ਵੀ ਕਰਿਆ ਇਹਨਾਂ ਨੇ। ਔਰ ਮੈਂ ਇਹ ਦੱਸਣਾ ਤੁਹਾਨੂੰ ਬਹੁਤ ਜ਼ਰੂਰੀ ਚਾਹੁੰਦਾ ਇੱਥੇ ਕਿ ਵੀ ਇਹਨਾਂ 'ਚ ਕੋਈ ਪੋਲਿਟਿਕਸ ਨਹੀਂ ਹੈ। ਪੋਲਿਟਿਕਸ ਦਾ ਮਤਲਬ ਇਹ ਨਹੀਂ ਕਿ ਰਾਜਨੀਤੀ ਨਹੀਂ ਆਉਂਦੇ, ਰਾਜਨੀਤਾ ਆਉਂਦੇ ਨੇ, ਲੇਕਿਨ ਕਲੱਬ ਦੇ ਵਿੱਚ ਇਹਨਾਂ ਨੇ ਇੱਕ ਸਿਸਟਮ ਬਣਾ ਕੇ ਰੱਖਿਆ ਹੋਇਆ ਕਿ ਵੀ ਆਪਾਂ ਨੂੰ ਫਿਟਨੈਸ ਤੌਰ ਤੇ ਰੱਖਣਾ, ਸਰੀਰ ਨੂੰ ਕਿੱਦਾਂ ਤੰਦਰੁਸਤ ਰੱਖਣਾ, ਉਹਦੇ ਸਿਸਟਮ 'ਚ ਇਹਨਾਂ ਨੇ ਇੱਕ ਕਲੱਬ ਦਾ ਜਿਹੜਾ ਪ੍ਰੋਗਰਾਮ ਬਣਾਇਆ। ਸੋ ਮੈਡਮ, ਤੁਸੀਂ ਪ੍ਰੋਗਰਾਮ ਦੇ ਬਾਰੇ ਦੱਸਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।